ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਆਪਾਂ ਨੇ ਜ਼ਿੰਦਗੀ ਦੇ ਵਿੱਚ ਨੌਕਰ ਬਣਨਾ ਹੈ ਜਾਂ ਫਿਰ ਆਪਾਂ ਨੇ ਮਾਲਕ ਬਣਨਾ ਹੈ। ਮਾਲਕ ਬਣਨ ਦੇ ਤੁਹਾਨੂੰ ਮੈਂ ਨੁਕਤੇ ਦੱਸਾਂਗਾ। ਨੌਕਰ ਬਣਨ ਦੇ ਲਈ ਤਾਂ ਤੁਸੀਂ ਆਪਣੀ ਟਰਾਈ ਕਰ ਹੀ ਰਹੇ ਹੋ। ਨੌਜਵਾਨਾਂ ਦੇ ਲਈ ਇਹ ਵੀਡੀਓ ਆ ਗਈ। ਨੌਜਵਾਨਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਦੇਖਿਓ, ਸਿਆਣੇ ਬੰਦੇ ਇਸ ਕਰਕੇ ਦੇਖਿਓ ਕਿ ਤੁਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਇਸ ਢੰਗ ਦੇ ਨਾਲ ਸੋਚਣ ਲਈ ਜਾਂ ਇਸ ਢੰਗ ਦੇ ਕੰਮ ਲਈ ਸਮਝਾ ਸਕੋ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਆਮ ਹੁਣ ਕਹਾਣੀ ਕੀ ਹੈਗੀ ਕਿ ਸਾਡੇ ਜਿਹੜੇ ਨੌਜਵਾਨ ਬੱਚੇ ਨੇ, ਉਹ ਹਮੇਸ਼ਾ ਇੱਕੋ ਹੀ ਗੱਲ ਸੋਚਦੇ ਨੇ ਕਿ ਅਸੀਂ ਨੌਕਰੀ ਲੈਣੀ ਆ। ਹਮੇਸ਼ਾ ਸਾਨੂੰ ਕਹਿੰਦੇ ਨੇ ਜੀ ਸਾਨੂੰ ਨੌਕਰੀ ਦਵਾ ਦਿਓ, ਸਾਨੂੰ ਨੌਕਰੀ ਦਵਾ ਦਿਓ। ਬਸ ਇੱਕੋ ਹੀ ਰੱਟ ਲਾਈ ਹੋਈ ਆ ਕਿ ਨੌਕਰੀ ਦਵਾ ਦਿਓ। ਤੇ ਨੌਕਰੀ ਨੌਕਰੀ ਲਈ ਐਕਚੁਅਲੀ ਕੀ ਹੈਗਾ ਕਿ ਚਾਹੇ ਜਿਹੋ ਜਿਹੀ ਮਰਜ਼ੀ ਨੌਕਰੀ ਮਿਲ ਜਾਵੇ, ਅਸੀਂ ਨੌਕਰੀ ਕਰਨੀ ਆ। ਹੁਣ ਦੋਸਤੋ, ਚਾਹੇ ਤਾਂ ਨੌਕਰੀ ਮਿਲ ਗਈ ਤੁਹਾਨੂੰ ਸਰਕਾਰੀ, ਚਾਹੇ ਤੁਹਾਨੂੰ ਨੌਕਰੀ ਮਿਲ ਜੇ ਪ੍ਰਾਈਵੇਟ, ਹੈ ਤਾਂ ਆਪਾਂ ਨੌਕਰੀ ਵੱਜਾਂਗੇ ਤਾਂ ਨੌਕਰੀ। ਮਾਲਕ ਆਪਣਾ ਚਾਹੇ ਬੌਸ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ ਹੋਵੇ, ਬੌਸ ਆਪਣਾ ਬੌਸ ਹੈ, ਆਪਾਂ ਉਹਦੇ ਥੱਲੇ ਨੌਕਰ ਹਾਂ। ਔਰ ਚਾਹੇ ਆਪਾਂ ਆਫੀਸਰ ਵੀ ਲੱਗ ਜਾਈਏ, ਉਹਦੇ ਉੱਪਰ ਵੀ ਕੋਈ ਨਾ ਕੋਈ ਆਫੀਸਰ ਲੱਗਿਆ ਹੀ ਹੁੰਦਾਗਾ। ਪਰ ਦੋਸਤੋ, ਆਪਾਂ ਮਾਲਕ ਕਿਵੇਂ ਬਣੀਏ? ਨੌਕਰ ਵਾਲੀ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਛੱਡਤੀ ਕਿ ਨੌਕਰ ਤਾਂ ਆਪਾਂ ਮਤਲਬ ਭਾਲਦੇ ਫਿਰ ਹੀ ਰਹੇ ਆਪਾਂ ਨੌਕਰ ਲਈ। ਮਾਲਕ ਲਈ ਦੋਸਤੋ ਕੀ ਕਹਾਣੀ ਹੈਗੀ ਕਿ ਮਾਲਕ ਬਣਨ ਦੇ ਲਈ ਤੁਹਾਨੂੰ ਪੈਸੇ ਦੀ ਲੋੜ ਹੈ, ਜਿਹੜੀ ਸਭ ਤੋਂ ਵੱਡੀ ਸਮੱਸਿਆ। ਤੁਸੀਂ ਕਹੋਗੇ ਕਿ ਜੇ ਬਿਜ਼ਨਸ ਕਰਨਾ ਹੈ ਤੇ ਬਿਜ਼ਨਸ ਕਰਨ ਦੇ ਲਈ ਫਿਰ ਸਾਨੂੰ ਪੈਸੇ ਚਾਹੀਦੇ ਨੇ, ਪੈਸੇ ਸਾਡੇ ਕੋਲ ਹੈ ਨਹੀਂਗੇ, ਪੈ ਗਿਆ ਪੰਗਾ। ਹੁਣ ਜੇ ਪੈਸੇ ਨਹੀਂ ਹੈਗੇ ਤਾਂ ਫਿਰ ਆਪਾਂ ਬਿਜ਼ਨਸ ਕਿਵੇਂ ਕਰਾਂਗੇ, ਫਿਰ ਮਾਲਕ ਕਿਵੇਂ ਬਣਾਂਗੇ? ਲੇਕਿਨ ਦੋਸਤੋ, ਜੇ ਤੁਹਾਨੂੰ ਆਈਡੀਆ ਹੀ ਇਸ ਤਰ੍ਹਾਂ ਦਾ ਦਈਏ ਕਿ ਆਪਾਂ ਬਿਨਾਂ ਪੈਸੇ ਤੋਂ ਵੀ ਮਾਲਕ ਬਣ ਸਕਦੇ ਹਾਂ। ਐਕਚੁਅਲੀ ਦੋਸਤੋ, ਅਸਲ ਦੇ ਵਿੱਚ ਕਹਾਣੀ ਕੀ ਹੈਗੀ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਆਈਡੀਆ, ਅਗਰ ਤੁਸੀਂ ਆਈਡੀਆ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ ਤਾਂ ਤੁਸੀਂ ਕਿਤੇ ਵੀ ਜ਼ਿੰਦਗੀ ਦੇ ਵਿੱਚ ਮਾਰ ਨਹੀਂ ਖਾਂਦੇ। ਮੈਂ ਤੁਹਾਨੂੰ ਦੋਸਤੋ ਇੱਕ ਮਤਲਬ ਆਈਡੀਆ ਕਹਿ ਲਓ ਜਾਂ ਇੱਕ ਤੁਹਾਡਾ ਧਿਆਨ ਗੋਚਰੇ ਮੈਂ ਗੱਲ ਦਿਵਾਉਣੀ ਚਾਹਣਾਗਾ ਕਿ ਜੇਕਰ ਤੁਸੀਂ ਅਗਰ ਬਿਨਾਂ ਪੈਸੇ ਤੋਂ ਕੰਮ ਕਰਨਾ ਚਾਹੁੰਦੇ ਹੋ, ਜੋ ਕੁਝ ਮੈਂ ਕਰ ਰਿਹਾ ਉਹ ਕੁਝ ਤੁਸੀਂ ਵੀ ਕਰ ਸਕਦੇ ਹੋ। ਤੁਸੀਂ ਆਪਣਾ ਚੈਨਲ ਬਣਾਓ, ਆਪਣਾ ਪੇਜ ਬਣਾਓ ਔਰ ਬਿਨਾਂ ਪੈਸੇ ਤੋਂ, ਸਿਰਫ ਮੋਬਾਈਲ ਤੁਹਾਡੇ ਕੋਲੇ ਹੈਗਾ, ਬਾਕੀ ਆ ਸਪੀਕਰ ਲੈ ਲੈਣੇ ਨੇ, ਬਾਕੀ ਕਿਤੇ ਵੀ ਬੈਠ ਕੇ ਤੁਸੀਂ ਵੀਡੀਓ ਬਣਾ ਸਕਦੇ ਹੋ। ਤੁਹਾਨੂੰ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਦਫ਼ਤਰ ਹੀ ਬਣਾਉਣਾਗਾ, ਤੁਸੀਂ ਕਿਤੇ ਵੀ ਬੈਠ ਕੇ ਆਪਣੀ ਵੀਡੀਓ ਬਣਾਓ। ਕੰਟੈਂਟ ਚੁਣੋ ਆਪਣਾ ਕਿ ਕਿਸ ਕੰਟੈਂਟ ਦੇ ਉੱਪਰ ਮੈਂ ਕੰਮ ਕਰਨਾ ਹੈਗਾ। ਇਸ ਤਰ੍ਹਾਂ ਦੇ ਮਤਲਬ ਤੁਸੀਂ ਅਨੇਕਾਂ ਦੋਸਤੋ, ਅਨੇਕਾਂ ਮੈਂ ਕਹਿ ਰਿਹਾਗਾ, ਤੁਸੀਂ ਬੱਚਿਆਂ ਨੂੰ ਦੇਖ ਸਕਦੇ ਹੋ, ਯੂਪੀ ਬਿਹਾਰ ਭਰਿਆ ਪਿਆ ਮਤਲਬ YouTube, ਜਿਹੜੇ ਕਿ। ਹਾਂਜੀ ਹਾਂ ਸੁਮਨ ਦੱਸੋ। ਹਾਂ ਲਿਆ ਦਿਓ ਸੁਮਨ, ਮੈਨੂੰ ਚਾਹ ਲਿਆ ਦਿਓ, ਫਿੱਕੀ ਚਾਹ ਲਿਆ ਦਿਓ। ਯੂਪੀ ਬਿਹਾਰ ਭਰਿਆ ਪਿਆਗਾ, ਮਤਲਬ ਕਿ ਜਿਹੜੇ ਬੱਚੇ ਬੈਠ ਕੇ ਇੱਕ ਕਮਰੇ ਦੇ ਵਿੱਚ, ਕਈਆਂ ਕੋਲ ਤਾਂ ਕਮਰਾ ਵੀ ਨਹੀਂ ਹੈਗਾ, ਉਹ ਆਪਣਾ ਰੁਜ਼ਗਾਰ ਚਲਾ ਰਹੇ ਨੇ। ਮੋਬਾਈਲ ਲਾਇਆ ਸਾਹਮਣੇ ਤੇ ਬੈਠ ਕੇ ਆਪਣੀ ਵੀਡੀਓ ਬਣਾਉਂਦੇ ਆ। ਵੀਡੀਓ ਬਣਾਉਣ ਲਈ ਤੁਸੀਂ ਕਹੋਗੇ ਜੀ ਸਾਨੂੰ ਕੰਟੈਂਟ ਤਾਂ ਦੇਖੋ ਤੁਹਾਨੂੰ ਕਾਕਾ ਚੁਣਨਾ ਪਏਗਾ, ਲੇਕਿਨ ਫਿਰ ਵੀ ਆਈਡੀਆ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ, ਤੁਸੀਂ ਕੋਈ ਵੀ ਇੱਕ ਚੀਜ਼ ਜੋ ਤੁਸੀਂ ਕਰਨ ਜਾਣਦੇ ਹੋ ਉਹਦੇ ਤੇ ਤੁਸੀਂ ਆਪਣਾ ਫੋਕਸ ਕਰੋ, ਉਸੇ ਚੀਜ਼ ਦੀਆਂ ਹੀ ਵੀਡੀਓ ਬਣਾਓ। ਹੁਣ ਮੈਂ ਤੁਹਾਨੂੰ ਉਹਨਾਂ ਦੀ ਦੱਸਦਾ ਜਿਹੜੇ ਜ਼ਿਆਦਾਤਰ ਮਤਲਬ ਉੱਥੇ ਬੱਚੇ ਨੇ ਜਿਨ੍ਹਾਂ ਨੂੰ ਇਹ ਵੀ ਪਤਾ ਨਹੀਂ ਸੀ ਕਿ ਵੀ ਆਪਣਾ YouTube ਕਿਸ ਸ਼ੈ ਦਾ ਨਾਮ ਹੈ, Facebook ਕਿਸ ਸ਼ੈ ਦਾ ਨਾਮ ਹੈ, ਉਹਨਾਂ ਲੋਕਾਂ ਨੇ ਸਿੱਖ ਕੇ ਮਤਲਬ ਚੈਨਲ ਬਣਾਏ, ਚੈਨਲ ਬਣਾ ਕੇ ਉਹਨਾਂ ਨੇ ਅੱਗੇ ਵਧ ਗਏ ਤੇ ਲੋਕਾਂ ਨੂੰ ਸਿਖਾਉਣਾ ਸ਼ੁਰੂ ਕਰ ਦਿੱਤਾ। ਹੁਣ ਤੁਸੀਂ ਕਹੋਗੇ ਵੀ ਇਹ ਗਿਆਨ ਦਈਏ ਕਿੱਥੋਂ? ਦੋਸਤੋ ਗਿਆਨ ਅੱਜ ਕੱਲ੍ਹ ਜਿਹੜਾ ਹੈਗਾ ਤੁਸੀਂ ਆਪਣਾ YouTube ਤੋਂ ਗਿਆਨ ਲੈ ਸਕਦੇ ਹੋ। ਜਿਹੜੀ ਵੀ ਚੀਜ਼ ਤੁਸੀਂ ਕੋਈ ਸਿੱਖਣੀ ਆ YouTube ਤੇ ਸਰਚ ਕਰੋ, ਉਹੋ ਹੀ ਚੀਜ਼ ਜੋ ਤੁਸੀਂ ਮਤਲਬ ਸਿਖਾਉਣਾ ਚਾਹੁੰਦੇ ਹੋ YouTube ਤੋਂ ਸਰਚ ਕਰਕੇ ਆਪਣੀ ਵੀਡੀਓ ਦੇਖੋ, ਦੋ ਚਾਰ ਵੀਡੀਓ ਦੇਖੋ, ਪੰਜ ਸੱਤ ਵੀਡੀਓ ਦੇਖੋ, ਦੇਖ ਕੇ ਉਹ ਹੀ ਤੁਸੀਂ ਬੋਲ ਕੇ ਆਪਣਾ ਜਿਹੜਾ ਕੰਟੈਂਟ ਬਣਾ ਕੇ ਪਾ ਸਕਦੇ ਹੋ। ਇਹ ਤੋਂ ਇਲਾਵਾ ਦੋਸਤੋ ਹੋਰ ਕੋਈ ਵੀ ਕਾਰੋਬਾਰ, ਮਤਲਬ ਤੁਸੀਂ ਰੋਜ਼ ਵੀਡੀਓ ਦੇਖਦੇ ਹੋ ਮਤਲਬ, ਲੇਕਿਨ ਇਹਦੇ 'ਚ ਇੱਕੋ ਹੀ ਚੀਜ਼ ਚੁਣਨੀ ਪਏਗੀ, ਜਿਸ ਚੀਜ਼ ਦੇ ਉੱਪਰ ਤੁਸੀਂ ਫੋਕਸ ਕਰੋਗੇ ਉਸੇ ਉੱਪਰ ਹੀ ਤੁਹਾਨੂੰ ਵੀਡੀਓ ਬਣਾ ਕੇ ਪਾਉਣੀ ਪਊਗੀ, ਕਿਉਂਕਿ ਫਿਰ ਵੀਡ ਆਪਣਾ YouTube ਜਾਂ Facebook ਉਹਨਾਂ ਲੋਕਾਂ ਦੇ ਸਾਹਮਣੇ ਹੀ ਤੁਹਾਡੀ ਵੀਡੀਓ ਨੂੰ ਪੇਸ਼ ਕਰਦਾ ਜਿਹੜੇ ਲੋਕਾਂ ਜਿਹੇ ਜਿਹੇ ਤੁਸੀਂ ਕੰਟੈਂਟ ਚੁਣਦੇ ਹੋ।
ਮਤਲਬ ਇਹ ਨਹੀਂ ਕਿ ਅੱਜ ਤੁਸੀਂ ਖਬਰਾਂ ਵਾਲੀ ਪਾਤਾ, ਕੱਲ੍ਹ ਨੂੰ ਤੁਸੀਂ ਜ਼ਮੀਨਾਂ ਵਾਲਾ ਪਾਤਾ, ਪਰਸੋਂ ਨੂੰ ਤੁਸੀਂ ਕੋਈ ਪਾਤਾ, ਅਗਲੇ ਦਿਨ ਤੁਸੀਂ ਮੋਟੀਵੇਸ਼ਨ ਵੀਡੀਓ ਪਾਤੀ, ਇੱਦਾਂ ਨਹੀਂ ਹੁੰਦਾ। ਜਿਹੜੀ ਵੀ ਚੀਜ਼ ਚੁਣਨੀ ਆ, ਉਹੀ ਚੀਜ਼ ਚੁਣੋ ਜੋ ਤੁਹਾਨੂੰ ਕੰਮ ਆਉਂਦਾ। ਦੋਸਤੋ, ਬੈਠ ਕੇ ਤੁਸੀਂ ਆਪਣਾ ਪੈਸਾ ਕਮਾਓ, ਮਾਲਕ ਬਣੋ। ਆਪਣੇ ਚੈਨਲ ਦੇ ਤੁਸੀਂ ਖੁਦ ਮਾਲਕ ਹੋ। ਤੁਹਾਨੂੰ ਕਿਸੇ ਤੋਂ ਹੁਕਮ ਲੈਣ ਦੀ ਲੋੜ ਨਹੀਂ, ਤੁਹਾਨੂੰ ਕਿਸੇ ਨਾਲ ਕੋਈ ਗੱਲ ਕਰਨ ਦੀ ਲੋੜ ਨਹੀਂ। ਆਪਣੇ ਘਰ ਦੇ ਵਿੱਚ ਬੈਠ ਕੇ, ਤੁਸੀਂ ਆਪਣੇ ਕਮਰੇ ਦੇ ਵਿੱਚ ਬੈਠ ਕੇ ਬਿਨਾਂ ਪੈਸੇ ਤੋਂ ਪੈਸੇ ਕਮਾ ਸਕਦੇ ਹੋ। ਤੁਸੀਂ ਕਹੋਗੇ ਪੈਸੇ ਕਿੰਨੇ ਕੁ ਆਉਣਗੇ ਜੀ? ਤੁਸੀਂ ਯੂਟਿਊਬਰਾਂ ਨੂੰ ਸੁਣ ਲਓ, YouTube ਤੇ ਕੱਢ ਕੇ ਦੇਖ ਲਓ ਤੇ YouTube ਤੋਂ ਲੋਕ ਕਿਤਨੇ ਪੈਸੇ ਕਮਾਤੇ ਹੈ। ਹੁਣ ਤਾਂ ਪੰਜਾਬੀ 'ਚ ਵੀ ਭਰ ਸਕਦੇ ਹੋ ਤੁਸੀਂ, YouTube ਤੋਂ ਜਾਂ Facebook ਤੋਂ ਲੋਕ ਕਿੰਨੇ ਪੈਸੇ ਕਮਾਉਂਦੇ ਹਨ, ਇਹ ਭਰੋ ਤੇ ਫਿਰ ਉਹਦੇ ਥੱਲੇ ਵੀਡੀਓ ਕੱਢ ਕੇ ਸੁਣੋ। ਉਹ ਤੁਹਾਨੂੰ ਵੀਡੀਓ ਦੇ ਵਿੱਚ ਦੱਸਣਗੇ ਕਿ ਫਲਾਂ ਫਲਾਂ ਬੰਦੇ ਆਹ ਆਹ ਚੈਨਲ ਚਲਾਉਂਦੇ ਨੇ ਔਰ ਉਹਦੇ 'ਚ ਉਹ ਲੋਕ ਇੰਨੇ ਲੱਖ ਰੁਪਇਆ ਮਹੀਨਾ, ਇੰਨੇ ਲੱਖਾਂ ਰੁਪਏ ਮਹੀਨਾ, ਕਰੋੜ ਰੁਪਇਆ ਮਹੀਨਾ, ਦੋ ਕਰੋੜ ਰੁਪਇਆ ਮਹੀਨਾ, ਤਿੰਨ ਕਰੋੜ ਰੁਪਇਆ ਮਹੀਨਾ ਕਮਾ ਰਹੇ ਨੇ। ਔਰ ਅੱਗੇ ਤਾਂ ਤੁਸੀਂ ਜਾ ਕੇ ਹੈਰਾਨ ਹੀ ਰਹਿ ਜਾਓਗੇ, ਜਦੋਂ ਇੱਕ ਬੱਚੇ ਨੇ ਕਮਾਲ ਕਰ ਦਿੱਤੀ, ਜਿਹਦਾ ਕਿ ਮਤਲਬ ਸੈਂਕੜੇ ਕਰੋੜ ਉਹਨੇ, ਜਿਹੜਾ ਕਿ ਇੱਕ ਨੰਬਰ ਦੇ ਉੱਪਰ ਆਇਆ। ਹੁਣ ਮੈਂ ਥੋੜ੍ਹਾ ਜਿਹਾ ਮੇਰੇ ਨਾਮ ਮਿਸ ਹੋ ਗਿਆ, ਤੇ ਉਹਨੇ YouTube ਦੇ ਉੱਪਰ ਤਹਿਲਕਾ ਮਚਾ ਦਿੱਤਾ, ਤਹਿਲਕਾ। ਛੱਬੀ ਸਾਲ ਦਾ ਬੱਚਾ, ਛੱਬੀ ਸਾਲ ਦੇ ਬੱਚੇ ਨੇ ਮਤਲਬ ਕਮਾਲ ਹੀ ਕਰ ਦਿੱਤਾ। ਇੰਨੇ ਸਬਸਕ੍ਰਾਈਬ ਉਹਦੇ ਹੋ ਚੁੱਕੇ ਨੇ ਔਰ ਇੰਨਾ ਉਹ ਪੈਸਾ ਕਮਾ ਰਿਹਾ, ਔਰ ਜਿੰਨਾ ਪੈਸਾ ਕਮਾ ਰਿਹਾ ਔਰ ਉਹਦੇ ਚੋਂ ਨੱਬੇ ਪਰਸੈਂਟ ਉਹ ਵੰਡ ਰਿਹਾ ਗਾ। ਮਤਲਬ ਕਿ ਇਸ ਤਰ੍ਹਾਂ ਦੇ ਲੋਕ ਪਏ ਨੇ। ਮੇਰਾ ਕਹਿਣ ਦਾ ਭਾਵ, ਲੋਕ ਕੀ ਕਹਿਣਗੇ, ਇਹਦੇ ਵਿੱਚੋਂ ਬਾਹਰ ਆਓ। ਲੋਕਾਂ ਦਾ ਕੰਮ ਹੈ ਕਹਿੰਦੇ ਰਹਿਣਾ, ਆਪਣਾ ਕੰਮ ਹੈ ਕੰਮ ਕਰਨਾ। ਤੁਸੀਂ ਆਪਣੀ ਰਫ਼ਤਾਰ ਆਪਣੇ ਉਹਦੇ ਤੇ ਚੱਲਦੇ ਜਾਓ, ਲੋਕਾਂ ਨੂੰ ਜੋ ਕਹਿਣਾ ਕਹਿੰਦੇ ਰਹਿਣ ਦਿਓ। ਤੁਸੀਂ ਢੀਠ ਬਣ ਕੇ ਤੁਸੀਂ ਢੀਠ ਬਣ ਕੇ ਆਪਣਾ ਕੰਮ ਕਰੋ, ਪਾਗਲਪਨ ਦੀ ਹੱਦ ਤੱਕ ਜਾ ਕੇ ਕੰਮ ਕਰੋ, ਤਾਂ ਤੁਹਾਨੂੰ ਕੋਈ ਕਾਮਯਾਬ ਹੋਣ ਤੋਂ ਰੋਕ ਨਹੀਂ ਸਕਦਾ, ਲੇਕਿਨ ਪਾਗਲ ਬਣਨਾ ਪਊਗਾ। ਦੋਸਤੋ, ਹੁਣ ਫਿਰ ਮੈਂ ਬੇਨਤੀ ਕਰਨ ਲੱਗਿਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਐਂਡ ਚੈਨਲ ਨੂੰ ਫੋਲੋ ਜ਼ਰੂਰ ਕਰ ਦਿਆ ਕਰੋ। ਬੇਨਤੀ ਯਾਰ, ਇੰਨਾ ਕਿ ਇਹ 'ਚ ਕਿਹੜਾ ਪੈਸਾ ਲੱਗਦਾ ਗਾ? ਇੰਨੀ ਕੁ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।